ਤੜਕੇ ਤੜਕੇ ਪੰਜਾਬ 'ਚ ਵੱਡਾ ਧਮਾਕਾ, ਤਬਾਹੀ ਦੇਖ ਛਿੜੇਗੀ ਕੰਬਣੀ, ਲਾਸ਼ ਬਣਿਆ ਘਰ ਦਾ ਮੋਢੀ, ਮਾਂ ਪੁੱਤ ਦੀ ਬਣੀ ਜਾਨ ਤੇ। ਜੀ ਹਾਂ, ਅੱਜ ਪੰਜਾਬ ਦੇ ਅੰਦਰ ਤੜਕੇ ਤੜਕੇ ਵੱਡਾ ਧਮਾਕਾ ਹੋਇਆ ਤੇ ਇਸ ਵੱਡੇ ਧਮਾਕੇ ਦੇ ਨਾਲ ਪੰਜਾਬ ਦਹਿਲ ਉੱਠਿਆ ਤੇ ਤਬਾਹੀ ਦੀਆਂ ਤਸਵੀਰਾਂ ਦੇਖ ਕੇ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ ਤੇ ਤੁਹਾਨੂੰ ਵੀ ਕੰਬਣੀ ਛਿੜ ਜਾਵੇਗੀ। ਜੀ ਹਾਂ, ਇੱਕ ਘਰ ਜਿਸ ਦੀਆਂ ਤਸਵੀਰਾਂ ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖ ਰਹੇ ਹੋ ਤੇ ਤੁਹਾਨੂੰ ਹਰ ਪਾਸੇ ਮਲਬਾ ਹੀ ਮਲਬਾ ਨਜ਼ਰ ਆ ਰਿਹਾ ਹੋਵੇਗਾ। ਪਰਿਵਾਰਕ ਮੈਂਬਰ ਉੱਥੇ ਮੌਜੂਦ ਨੇ ਤੇ ਹਰ ਪਾਸੇ ਤੁਹਾਨੂੰ ਤਬਾਹੀ ਨਜ਼ਰ ਆਵੇਗੀ। ਪਰਿਵਾਰਕ ਮੈਂਬਰਾਂ ਦੇ ਤਾਂ ਹੋਸ਼ ਹੀ ਉੱਡ ਗਏ ਨੇ ਕਿ ਆਖਿਰ ਉਹਨਾਂ ਦੇ ਨਾਲ ਇਹ ਕੀ ਵਾਪਰ ਗਿਆ। ਜੀ ਹਾਂ, ਇਹ ਤਸਵੀਰਾਂ ਇੱਕ ਘਰ ਦੀਆਂ ਨੇ ਜਿੱਥੇ ਕਿ ਤਬਾਹੀ ਨੇ ਤਾਂਡਵ ਕੀਤਾ ਤੇ ਤੁਹਾਨੂੰ ਇੱਕ ਜਗ੍ਹਾ ਦੇ ਉੱਪਰ ਗੈਸ ਸਿਲੰਡਰ ਪਈ ਹੋਈ ਨਜ਼ਰ ਆ ਰਹੀ ਹੋਵੇਗੀ। ਦਰਅਸਲ ਇਸੇ ਹੀ ਰਸੋਈ ਦੇ ਵਿੱਚ ਵੱਡਾ ਧਮਾਕਾ ਹੋ ਜਾਂਦਾ ਹੈ, ਜਿਸ ਵੇਲੇ ਘਰ ਦੀ ਮਹਿਲਾ ਤੜਕੇ ਚਾਰ ਵਜੇ ਆਪਣੇ ਪਤੀ ਅਤੇ ਪੁੱਤਰ ਦੇ ਲਈ ਚਾਹ ਬਣਾਉਣ ਦੇ ਲਈ ਇਸ ਰਸੋਈ ਘਰ ਦੇ ਅੰਦਰ ਦਾਖਲ ਹੁੰਦੀ ਹੈ ਤੇ ਜਿਵੇਂ ਹੀ ਉਹ ਗੈ ਤੇ ਜਿਵੇਂ ਹੀ ਉਹ ਗੈਸ ਦਾ ਬਟਨ ਦਬਾਉਂਦੀ ਹੈ ਤਾਂ ਉਸ ਵੇਲੇ ਸਿਲੰਡਰ ਦੇ ਵਿੱਚ ਧਮਾਕਾ ਹੋ ਗਿਆ ਤੇ ਖੌਫਨਾਕ ਮੰਜ਼ਰ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਕਿਸ ਤਰੀਕੇ ਦੇ ਨਾਲ ਘਰ ਦੀ ਛੱਤ ਉੱਡ ਗਈ ਹੈ ਤੇ ਕੰਧਾਂ ਦਾ ਬੁਰਾ ਹਾਲ ਹੋ ਗਿਆ। ਇਹ ਧਮਾਕਾ ਇਸ ਰਸੋਈ ਘਰ ਤੱਕ ਹੀ ਸੀਮਤ ਨਹੀਂ ਰਿਹਾ, ਬਲਕਿ ਇਸ ਦੇ ਨਾਲ ਘਰ ਦੇ ਵਿਹੜੇ ਦੇ ਵਿੱਚ ਸੁੱਤੇ ਹੋਏ ਉਸਦੇ ਪਤੀ ਦੇ ਉੱਪਰ ਇਸ ਦੀ ਦੀਵਾਰ ਡਿੱਗ ਜਾਂਦੀ ਹੈ ਤੇ ਜਿਸ ਦੇ ਚਲਦਿਆਂ ਉਸਦੇ ਮੌਕੇ ਤੇ ਹੀ ਸਾਹ ਨਿਕਲ ਜਾਂਦੇ ਨੇ। ਉਧਰ ਇਸ ਮੰਦਭਾਗੇ ਹਾਦਸੇ ਤੋਂ ਬਾਅਦ ਪਿੰਡ ਵਾਸੀਆਂ ਦਾ ਕੀ ਕੁਝ ਕਹਿਣਾ ਹੈ, ਤੁਸੀਂ ਉਹਨਾਂ ਦੀ ਜ਼ੁਬਾਨੀ ਹੀ ਸੁਣ ਲਓ।
ਬਹੁਤ ਹੀ ਮਾੜਾ ਕੰਮ ਹੋਇਆ ਜੀ। ਇਹਨਾਂ ਦੀ ਪਹਿਲਾਂ ਵੀ ਇੱਧਰ ਛੱਤ ਡਿੱਗ ਗਈ ਸੀਗੀ ਤਕਰੀਬਨ ਦੋ ਕੁ ਸਾਲ ਪਹਿਲਾਂ। ਬਾਕੀ ਇਹ ਗਰੀਬ ਪਰਿਵਾਰ ਆ, ਮਿਹਨਤ ਮਜ਼ਦੂਰੀ ਕਰਕੇ ਆਪਦਾ ਪੇਟ ਪਾਲਦਾ ਸੀਗਾ। ਇਹ ਪਹਿਲਾਂ ਵੀ ਐਂ ਲਾ ਲਓ ਇਹਨੂੰ, ਮੈਨੂੰ ਲੱਗਦਾ ਕਾਹਦੀ ਬਿਮਾਰੀ ਸੀ?
ਨਹੀਂ, ਐਕਸੀਡੈਂਟ ਹੀ ਹੋਇਆ ਸੀ ਇਹਨਾਂ ਦਾ।
ਨਹੀਂ, ਐਕਸੀਡੈਂਟ ਹੋ ਪਹਿਲਾਂ ਹੀ ਮਰ ਕੇ ਹੀ ਬਚੇ ਤੀ।
ਕੀ ਹੋਇਆ ਸੀ ਨਾ?
ਇਹ ਜਿਹੜਾ ਰਾਤ ਜਿਹੜਾ ਕਾਂਡ ਹੋਇਆ, ਇਹ ਬਹੁਤ ਜ਼ਿਆਦਾ ਦੁਖਦਾਈ ਘਟਨਾ ਗੀ। ਇਹ ਤਕਰੀਬਨ ਸਵੇਰੇ ਚਾਰ ਕੁ ਵਜੇ ਦੀ ਗੱਲ ਆ। ਇਹ ਸਿਲੰਡਰ ਫਟਣ ਕਾਰਨ ਬਲਾਸਟ ਹੋਇਆ ਗਾ ਅਤੇ ਇਹਨਾਂ ਦੀ ਪਤਨੀ ਵੀ ਹੋਸਪਿਟਲ 'ਚ ਦਾਖਲ ਆ, ਇੱਕ ਬੇਟਾ ਵੀ ਦਾਖਲ ਆ, ਉਹ ਜੇਰੇ ਇਲਾਜ ਚੱਲ ਰਿਹਾ ਉਹਨਾਂ ਦਾ।
ਕਿਸ ਤਰ੍ਹਾਂ ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ, ਕਿ ਨਾਜ਼ੁਕ ਹੈ ਜਾਂ ਕਿਸ ਤਰ੍ਹਾਂ?
ਨਹੀਂ, ਠੀਕ ਆ ਹਾਲਤ, ਜ਼ਿਆਦਾ ਗੰਭੀਰ ਨਹੀਂ ਹੈਗਾ, ਸਿਰ 'ਚ ਸੱਟ ਆ।
ਇਹ ਸਾਡੇ ਪਿੰਡ ਦਾ ਇੱਕ ਬਹੁਤ ਮਿਹਨਤੀ ਪਰਿਵਾਰ ਸੀ। ਤਕਰੀਬਨ ਚਾਰ ਕੁ ਵਜੇ ਉਹਨਾਂ ਦੀ ਵਾਈਫ ਚਾਹ ਕਰਨ ਦੇ ਲਈ ਰਸੋਈ ਦੇ ਵਿੱਚ ਗਏ ਨੇ। ਇਹ ਸਾਰਾ ਪਰਿਵਾਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਹੀ ਪਿਆ ਸੀ ਅਤੇ ਉਹਨਾਂ ਜਦੋਂ ਚਾਹ ਕਰਨ ਦੇ ਲਈ ਅੰਦਰ ਰਸੋਈ ਦੇ ਵਿੱਚ ਗਏ ਨੇ, ਅੰਦਰ ਬਲਾਸਟ ਹੋਇਆ। ਬਲਾਸਟ ਦੇ ਨਾਲ ਜਿਵੇਂ ਕਿ ਤੁਸੀਂ ਕਵਰੇਜ ਕੀਤੀ ਹੀ ਆ, ਸਾਰੀ ਜਿਹੜੀ ਛੱਤ ਹੈ ਉਹ ਵੀ ਫਟ ਗਈ ਅਤੇ ਕੰਧ ਜਿਹੜੀ ਆ ਉਹ ਉੱਪਰ ਡਿੱਗ ਪਈ। ਜਿਹੜਾ ਉੱਥੇ ਕਰਮਜੀਤ ਸਿੰਘ ਪਿਆ ਸੀ, ਉਹ ਉਸਦੀ ਮੌਕੇ 'ਤੇ ਜਿਹੜੀ ਆ ਉਹ ਡੈਥ ਹੋ ਗਈ ਉਹਨਾਂ ਦੇ ਉੱਤੇ ਕੰਧ ਡਿੱਗਣ ਕਾਰਨ। ਉਹਨਾਂ ਦਾ ਬੇਟਾ ਅਤੇ ਉਹਨਾਂ ਦੀ ਪਤਨੀ ਉਹ ਹਸਪੀਟਲ ਦੇ ਵਿੱਚ ਐਡਮਿਟ ਨੇ ਅਤੇ ਇਹਨਾਂ ਦੇ ਦੋ ਬੇਟੀਆਂ ਨੇ। ਬਹੁਤ ਹੀ ਇੱਕ ਗਰੀਬ ਪਰਿਵਾਰ ਆ, ਮਿਹਨਤੀ ਪਰਿਵਾਰ, ਜਿਹੜਾ ਕਿ ਮਿਹਨਤ ਕਰਕੇ ਹੀ ਖਾਂਦਾ ਸੀ। ਜਿਹੜਾ ਕਰਮਜੀਤ ਸਿੰਘ ਆ, ਇਹਦੇ ਉੱਤੇ ਹੀ ਸਾਰਾ ਜਿਹੜਾ ਇਹ ਪਰਿਵਾਰ ਆ ਨਿਰਭਰ ਸੀ। ਸੋ ਇੱਕ ਸਾਡੇ ਪਿੰਡ ਦੇ ਵਿੱਚ ਇੱਕ ਬਹੁਤ ਹੀ ਦੁਖਦਾਈ ਘਟਨਾ ਘਟੀ ਆ, ਜਿਹਦਾ ਕਿ ਸਾਰੇ ਪਿੰਡ ਨੂੰ ਬਹੁਤ ਜ਼ਿਆਦਾ ਅਫਸੋਸ ਆ ਅਤੇ ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜਿੰਨਾ ਹੋ ਸਕੇ ਇਹਨਾਂ ਦੀ ਜਿਹੜੀ ਆ ਉਹ ਮਦਦ ਕੀਤੀ ਜਾਵੇ। ਪਿੰਡ ਵਾਸੀਆਂ ਨੇ ਜਦੋਂ ਬਲਾਸਟ ਹੋਇਆ, ਆਲੇ ਦੁਆਲੇ ਜੋ ਗੁਆਂਢੀ ਨੇ ਉਹ ਭੱਜ ਕੇ ਆਏ ਨੇ, ਉਹਨਾਂ ਨੇ ਆ ਕੇ ਦੇਖਿਆ ਕਿ ਉਹ ਜਿਹੜੇ ਕਰਮਜੀਤ ਸਿੰਘ ਨੇ ਉਹਨਾਂ ਦੀ ਤਾਂ ਮੌਕੇ 'ਤੇ ਡੈਥ ਹੋ ਗਈ ਉੱਪਰ ਕੰਧ ਡਿੱਗਣ ਕਾਰਨ। ਉਹਨਾਂ ਨੇ ਆ ਕੇ ਜਿਹੜਾ ਇਹ ਸਾਰਾ ਮਲਬਾ ਉਹ ਚੱਕਿਆ। ਸਿਲੰਡਰ ਦਾ ਹੀ ਬਲਾਸਟ ਕਹਿ ਸਕਦੇ ਹਾਂ ਆਪਾਂ, ਕਿਉਂਕਿ ਸਿਲੰਡਰ ਦੇ ਉੱਪਰ ਹੀ ਜਿਹੜੀ ਉਹ ਚਾਹ ਧਰੀ ਗਈ ਹੈ, ਕਿਉਂਕਿ ਆਪਾਂ ਪਿੰਡਾਂ ਦੇ ਵਿੱਚ ਆਮ ਦੇਖਦੇ ਹਾਂ ਕਿ ਤਕਰੀਬਨ ਚਾਰ ਕੁ ਵਜੇ ਹੀ ਸਾਰੇ ਜਿਹੜੇ ਕੰਮਕਾਜ ਨੇ ਉਹ ਸ਼ੁਰੂ ਹੁੰਦੇ ਨੇ, ਕਿਉਂਕਿ ਕੰਮਕਾਜੀ ਬੰਦੇ ਸੀ। ਇਹ ਇੱਕ ਬੱਸ ਦੇ ਉੱਪਰ ਜਿਹੜਾ ਸਕੂਲ ਵੈਨ ਆ ਉਸ ਦੇ ਉੱਪਰ ਕੰਮ ਕਰਦੇ ਸੀ।
ਪਿੰਡ ਦੇ ਸਰਪੰਚ ਅਤੇ ਪੰਚ ਨੇ ਸਰਕਾਰ ਅਤੇ ਪ੍ਰਸ਼ਾਸਨ ਦੇ ਨਾਲ ਹੀ ਨਾਲ ਲੋਕਾਂ ਨੂੰ ਇਸ ਪਰਿਵਾਰ ਦੀ ਮਦਦ ਦੀ ਗੁਹਾਰ ਵੀ ਲਗਾਈ ਹੈ ਤੇ ਨਾਲ ਹੀ ਨਾਲ ਅਪੀਲ ਕਰਦਿਆਂ ਕਿਹਾ ਹੈ ਕਿ ਇਹ ਗਰੀਬ ਪਰਿਵਾਰ ਹੈ ਤੇ ਇਸ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਜਦੋਂ ਸਵੇਰੇ ਮਤਲਬ ਲੇਡੀਜ਼ ਉੱਠ ਕੇ ਆਪਣਾ ਨਾ ਚਾਹ ਬਣਾਉਣ ਲੱਗੀ, ਮਤਲਬ ਉਦੋਂ ਜਦੋਂ ਸਿਲੰਡਰ ਦਾ ਇਹਨੇ ਬਟਨ ਔਨ ਕੀਤਾ, ਉਦੋਂ ਕੋਈ ਬਲਾਸਟ ਹੋ ਗਿਆ। ਕੋਈ ਪਤਾ ਨਹੀਂ ਲੱਗਿਆ ਕਿਸ ਤਰ੍ਹਾਂ, ਕੋਈ ਸਮਝ ਨਹੀਂ ਆ ਰਹੀ ਵੀ ਕਿਸ ਤਰ੍ਹਾਂ ਬਲਾਸਟ ਹੋਇਆ ਉਹ। ਉਹ ਜਦੋਂ ਇਹਨਾਂ ਨੇ ਚਾਹ ਬਣਾਉਣ ਵਾਸਤੇ ਮਤਲਬ ਸਿਲੰਡਰ ਔਨ ਕੀਤਾ, ਉਹਦੀ ਬਲਾਸਟ ਹੋਇਆ ਜੀ। ਬਲਾਸਟ ਹੋ ਕੇ ਉਹਦੀ ਜਿਹੜੀ ਰਸੋਈ ਦੀ ਕੰਧ ਤੀ, ਉਹ ਮਲਬਾ ਬਾਹਰ ਇਹ ਪਏ ਤੇ ਕਿ ਬੰਦੇ ਉਹ ਉਹਨਾਂ ਦੇ ਉੱਪਰ ਡਿੱਗ ਗਿਆ। ਇਹ ਲੇਡੀਜ਼ ਰਸੋਈ 'ਚ ਤੀ, ਇਹ ਰਸੋਈ 'ਚ ਉੱਥੇ ਦੱਬ ਲਈ ਥੱਲੇ ਮਤਲਬ, ਅਤੇ ਉਹ ਇੱਕ ਕੰਧ ਇਹਨਾਂ ਦੇ ਉੱਪਰ ਡਿੱਗੀ, ਬਾਕੀ ਉਹ ਉੱਪਰ ਵਾਲਾ ਤੀ ਜਿਹੜਾ ਖਾਣ ਉਹ ਚੱਕ ਕੇ ਪਰਾਂ ਮਾਰੇ ਜੀ ਇੱਟਾਂ ਮਤਲਬ। ਇਹ ਇੱਕ ਇਹਨਾਂ 'ਚੋਂ ਇੱਕ ਸ਼ਖਸ ਦੀ ਮੌਤ ਹੋ ਗਈ, ਦੋ ਜ਼ਖਮੀ ਹੋ ਗਏ ਜੀ। ਇੱਕ ਲੇਡੀਜ਼ ਉਹ ਜ਼ਖਮੀ ਹੋ ਗਈ, ਇੱਕ ਉਹਨਾਂ ਦਾ ਬੇਟਾ ਜ਼ਖਮੀ। ਪਰਿਵਾਰ ਦੀ ਤਾਂ ਬਹੁਤ ਮਾੜੀ ਕੰਡੀਸ਼ਨ ਹੈ ਜੀ। ਜਿਹੜੀ ਗੱਲ ਹੈ, ਪਹਿਲਾਂ ਨਾ ਇਹਦਾ ਵਿਚਾਰੇ ਦਾ ਤਿੰਨ ਸਾਲ ਪਹਿਲਾਂ ਇੱਕ ਕਮਰਾ ਡਿੱਗ ਗਿਆ ਸੀਗਾ। ਅਸੀਂ ਡੀ ਸੀ ਸਾਹਿਬ ਨੂੰ ਬੇਨਤੀ ਵੀ ਕੀਤੀ ਤੀ ਅਤੇ ਅਰਜੀ ਲੈਟਰ ਵੀ ਭੇਜਿਆ ਸੀਗਾ ਵੀ ਇਹਦੀ ਕੋਈ ਮਦਦ ਕੀਤੀ ਜਾਵੇ ਪਰਿਵਾਰ ਦੀ, ਪਰ ਹਜੇ ਤੱਕ ਕੋਈ ਮਦਦ ਨਹੀਂ ਹੋਈ। ਉਸ ਤੋਂ ਬਾਅਦ ਇਸ ਦੀ ਬ੍ਰੇਨ ਦੀ ਇੱਕ ਨਾੜੀ ਫਟ ਗਈ ਸੀਗੀ, ਉਹ ਇੱਥੋਂ ਚੰਡੀਗੜ੍ਹ ਲੈ ਗਏ ਸੀ ਅਸੀਂ ਮੌਕੇ 'ਤੇ ਚੱਕ ਕੇ। ਚੰਡੀਗੜ੍ਹ ਜਾ ਕੇ ਉਹਦਾ ਸਿਰ ਦਾ ਆਪਰੇਸ਼ਨ ਹੋਇਆ, ਬਹੁਤ ਵੱਡਾ ਆਪਰੇਸ਼ਨ ਹੋਇਆ ਸੀਗਾ। ਉੱਥੋਂ ਮਤਲਬ ਪਰਮਾਤਮਾ ਨੇ ਸੁੱਖ ਰੱਖਤੀ, ਇਹ ਜਿਉਂਦਾ ਬਚ ਗਿਆ ਸੀਗਾ। ਅਤੇ ਹੁਣ ਉਹ ਹਜੇ ਮਤਲਬ ਕੋਈ ਇਹਦੀ ਸਮਝ ਨਹੀਂ ਆ ਰਹੀ ਤੀ ਇਹਨੂੰ ਕਿਸੇ ਦੀ ਕਿਸੇ ਨਾਲ ਕੀ ਗੱਲ ਕਰਨੀ ਹੈ, ਕਿਉਂਕਿ ਉਹ ਬ੍ਰੇਨ ਦੀ ਡਾਕਟਰ ਸਾਹਿਬ ਕਹਿੰਦੇ ਵੀ ਇਹ ਤਿੰਨ ਚਾਰ ਸਾਲ ਬਾਅਦ ਬ੍ਰੇਨ ਦਾ ਮਤਲਬ ਸਾਰਾ ਕੁਛ ਉਵੇਂ ਮੈਮਰੀ ਛਪੂਗੀ। ਮੈਮਰੀ ਉਹਨਾਂ ਨੇ ਸਾਫ਼ ਕਰਤੀ ਤੀ, ਹਜੇ ਉਹਨੂੰ ਕੁਛ ਨਹੀਂ ਸਮਝ ਆਉਂਦੀ ਤੀ ਮੈਂ ਕਰਨਾ ਕੀ ਕਰਨਾ ਕੀ ਨਹੀਂ ਕਰਨਾ। ਉਸ ਕਰਕੇ ਇਹੀ ਮਾੜਾ ਮੋਟਾ ਜੋ ਕੰਮਕਾਰ ਵਾਲਾ ਸੀ ਇਹੀ ਸੀਗਾ। ਬਹੁਤ ਨਾਜ਼ੁਕ ਹਾਲਤ ਹੈ ਘਰ ਦੀ, ਦੱਸ ਨਹੀਂ ਸਕਦੇ ਵੀ ਕਿੰਨੀ ਨਾਜ਼ੁਕ ਹਾਲਤ।
ਕਮਾਉਣ ਵਾਲਾ ਇਹੀ ਜੀ ਸੀ।
ਇਹੀ ਕਮਾਉਣ ਵਾਲਾ ਸੀਗਾ ਜੀ। ਹੁਣ ਜਿਹੜਾ ਮਕਾਨ ਥੋੜ੍ਹਾ ਬਹੁਤਾ ਰਹਿੰਦਾ ਸੀ ਉਹ ਬਲਾਸਟ ਦੇ ਨਾਲ ਖਤਮ ਹੋ ਗਿਆ, ਇਹਦਾ ਸਾਰਾ ਕੁਛ ਤਹਿਸ ਨਹਿਸ ਹੋ ਗਿਆ ਵਿਚਾਰੇ।
ਠੀਕ।
ਅਤੇ ਅਸੀਂ ਸਰਕਾਰ ਵੱਲੋਂ ਮਤਲਬ ਕਹਿੰਦੇ ਹਾਂ ਵੀ ਸਰਕਾਰ ਕੁਛ ਨਾ ਕੁਛ ਇਹਨਾਂ ਦੀ ਮਦਦ ਕਰੇ, ਜਿੰਨੀ ਕੁ ਹੋ ਸਕਦੀ ਉਨੀ ਮਦਦ ਕਰੇ। ਹੋਰ ਵੀ ਭੈਣ ਭਾਈ ਨੂੰ ਵੀ ਕਹਿੰਦੇ ਆਪਾਂ ਵੀ ਮਤਲਬ ਇਸ ਤਰ੍ਹਾਂ ਦਾ ਜਿਹੜਾ ਪਰਿਵਾਰ ਚੱਲਦਾ ਚੱਲਦਾ ਘਰੇ ਰੋਟੀ ਟੁੱਕ ਖਾਂਦਾ ਖਾਂਦਾ ਪਰਿਵਾਰ ਬਰਬਾਦ ਹੋ ਗਿਆ, ਅਸੀਂ ਕਹਿੰਦੇ ਹਾਂ ਵੀ ਹਰੇਕ ਬੰਦੇ ਦੀ ਇਹ ਹੋਣੀ ਚਾਹੀਦੀ ਹੈ ਵੀ ਇਹਨਾਂ ਦੀ ਮਦਦ ਕਰੇ, ਜਿੰਨੀ ਵੀ ਹੋ ਸਕਦੀ ਉਨੀ ਮਦਦ।
ਜਾਣਕਾਰੀ ਲਈ ਦੱਸ ਦਈਏ ਕਿ ਇਹ ਮੰਦਭਾਗੀ ਘਟਨਾ ਪੰਜਾਬ ਦੇ ਜ਼ਿਲ੍ਹਾ ਸੰਗਰੂਰ ਦੇ ਪਿੰਡ ਉਪਲੀ ਤੋਂ ਸਾਹਮਣੇ ਆਈ ਹੈ। Jagbani ਟੀਵੀ ਦੇ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।